ਅਮਰੀਕੀ ਸੁਪਰੀਮ ਕੋਰਟ ਨੇ ਸ਼ੁੱਕਰਵਾਰ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਦੇ ਹੱਕ ‘ਚ ਇੱਕ ਵੱਡਾ ਅਤੇ ਦੂਰਗਾਮੀ ਫੈਸਲਾ ਦਿੱਤਾ ਹੈ। ਕੋਰਟ ਨੇ ਸਾਫ਼ ਕੀਤਾ ਹੈ ਕਿ ਹੇਠਲੀਆਂ ਅਦਾਲਤਾਂ ਦੇ ਜੱਜ ਟਰੰਪ ਦੇ ਜਨਮ ਆਧਾਰਿਤ ਨਾਗਰਿਕਤਾ ਨੂੰ ਲੈ ਕੇ ਜਾਰੀ ਕੀਤੇ ਆਦੇਸ਼ਾਂ ‘ਤੇ ਪੂਰੇ ਦੇਸ਼ ‘ਚ ਰੋਕ ਨਹੀਂ ਲਾ ਸਕਦੇ। ਸੁਪਰੀਮ ਕੋਰਟ ਨੇ ਕਿਹਾ ਕਿ ਇਨ੍ਹਾਂ ਹੇਠਲੀਆਂ ਅਦਾਲਤਾਂ ਨੂੰ ਆਪਣੇ ਆਦੇਸ਼ਾਂ ‘ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ। ਇਸ ਤੋਂ ਪਹਿਲਾਂ ਤਿੰਨ ਵੱਖ-ਵੱਖ ਮਾਮਲਿਆਂ ‘ਚ ਅਮਰੀਕਾ ਦੀਆਂ ਹੇਠਲੀਆਂ ਅਦਾਲਤਾਂ ਨੇ ਟਰੰਪ ਦੇ ਆਦੇਸ਼ਾਂ ‘ਤੇ ਤੁਰੰਤ ਅਸਥਾਈ ਰੋਕ ਲਾ ਦਿੱਤੀ ਸੀ, ਜਿਸ ਨਾਲ ਇਹ ਆਦੇਸ਼ ਲਾਗੂ ਨਹੀਂ ਹੋ ਸਕੇ ਸਨ। ਹੁਣ ਸੁਪਰੀਮ ਕੋਰਟ ਨੇ ਛੇ ਤਿੰਨ ਦੇ ਬਹੁਮਤ ਨਾਲ ਕਿਹਾ ਕਿ ਕੋਈ ਇੱਕ ਫੈਡਰਲ ਜੱਜ ਪੂਰੇ ਦੇਸ਼ ਦੀ ਨੀਤੀ ‘ਤੇ ਰੋਕ ਨਹੀਂ ਲਾ ਸਕਦਾ। ਜੇ ਕਿਸੇ ਅਦਾਲਤ ਨੇ ਟਰੰਪ ਦੀ ਆਦੇਸ਼ ਵਰਗੀ ਨੀਤੀ ਨੂੰ ਰੋਕਣਾ ਹੋਵੇ ਤਾਂ ਇਹ ਇੱਕ ਜਾਂ ਦੋ ਲੋਕਾਂ ਦੀ ਪਟੀਸ਼ਨ ‘ਤੇ ਨਹੀਂ, ਸਾਂਝੀ ਕਾਨੂੰਨੀ ਕਾਰਵਾਈ ਰਾਹੀਂ ਹੋਣਾ ਚਾਹੀਦਾ ਹੈ। ਇਹ ਫੈਸਲਾ ਲਿਖਣ ਵਾਲੀ ਜਸਟਿਸ ਐਮੀ ਕੋਨੀ ਬਰੇਟ ਨੇ ਲਿਖਿਆ ਕਿ ਫੈਡਰਲ ਕੋਰਟਾਂ ਦਾ ਕੰਮ ਸਰਕਾਰੀ ਆਦੇਸ਼ਾਂ ਦੀ ਨਿਗਰਾਨੀ ਕਰਨਾ ਨਹੀਂ ਹੈ, ਬਲਕਿ ਸੰਵਿਧਾਨਿਕ ਅਧਿਕਾਰਾਂ ਦੇ ਅਧੀਨ ਵਿਵਾਦਾਂ ਦਾ ਨਿਪਟਾਰਾ ਕਰਨਾ ਹੈ। ਹਾਲਾਂਕਿ ਕੋਰਟ ਨੇ ਟਰੰਪ ਦੇ ਆਦੇਸ਼ ਨੂੰ ਤੁਰੰਤ ਲਾਗੂ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਅਦਾਲਤ ਨੇ ਹੁਕਮ ਦਿੱਤਾ ਹੈ ਕਿ ਇਹ ਆਦੇਸ਼ ਅਗਲੇ ਤੀਹ ਦਿਨ ਤੱਕ ਲਾਗੂ ਨਹੀਂ ਹੋਵੇਗਾ। ਇਸ ਦਾ ਅਰਥ ਹੈ ਕਿ ਇਨ੍ਹਾਂ ਦਿਨਾਂ ਦੌਰਾਨ ਜੇ ਕੋਈ ਬੱਚਾ ਅਮਰੀਕਾ ਵਿੱਚ ਜਨਮ ਲੈਂਦਾ ਹੈ ਤਾਂ ਉਹ ਪੁਰਾਣੇ ਕਾਨੂੰਨ ਦੇ ਅਧੀਨ ਅਮਰੀਕੀ ਨਾਗਰਿਕਤਾ ਲੈਣ ਦਾ ਹੱਕਦਾਰ ਹੋਵੇਗਾ। ਕੁੱਲ ਮਿਲਾ ਕੇ ਟਰੰਪ ਦੇ ਆਦੇਸ਼ਾਂ ਨੂੰ ਫਿਲਹਾਲ ਲਾਗੂ ਨਹੀਂ ਹੋਣ ਦਿੱਤਾ ਗਿਆ, ਪਰ ਇਹ ਮਾਮਲਾ ਅਜੇ ਵੀ ਅਦਾਲਤੀ ਚੱਕਰਾਂ ਵਿੱਚ ਚੱਲਦਾ ਰਹੇਗਾ। ਇਹ ਫੈਸਲਾ ਸਿਰਫ਼ ਨਾਗਰਿਕਤਾ ਦਾ ਹੀ ਨਹੀਂ, ਸੰਗਠਨਾਤਮਕ ਅਦਾਲਤੀ ਹੱਦਾਂ ਅਤੇ ਸੰਵਿਧਾਨਕ ਵਿਧੀਆਂ ਲਈ ਵੀ ਮੌਲਿਕ ਆਧਾਰ ਪੇਸ਼ ਕਰੇਗਾ।